ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹ ਹੋਇਆ ਕੰਮ ਕੀਤਾ ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ ਕੋਈ ਟਿਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲਦੇ ਰਿਜ਼ਲਟ ਬਹੁਤ ਜਲਦੀ ਤੁਹਾਡੇ ਸਾਹਮਣੇ ਆਉਣਗੇ ਤੇ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਮ ਨੇ ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ ਤੋਂ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਇਹਦੇ ਵਧੀਆ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ ਔਰ ਇਹ ਮੈਂ ਦੁਬਾਰਾ ਦੱਸ ਦਿੱਤਾ ਪਹਿਲਾਂ ਵੀ ਤਾਂ ਹੁਣ ਵੀ ਪੰਜਾਬ ਪੁਲਿਸ ਪੰਜਾਬ ਸਰਕਾਰ ਇਹੋ ਜੇ ਕਿਸੇ ਵੀ ਬਤਿਰੀ ਦੇ ਨਾਲ ਪੰਜਾਬ ਪੁਲਿਸ ਸਾਡੇ ਡੀਪਾਰਟਮੈਂਟ ਜੋ ਡੀਜੀਪੀ ਸਾਹਿਬ ਸੀਐਮ ਸਾਹਿਬ ਇਹੋ ਜੇ ਜਿਹੜਾ ਗੈਂਗਸਟਰਸਮਾ ਇਹਦੇ ਸਖ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਗਈ ਇਹ ਨਵੇਂ-ਨਵੇਂ ਉੱਠਦੇ ਰਹਿੰਦੇ ਆ ਨਵੇਂ-ਨਵੇਂ ਇਹੋ ਜੇ ਆਪਣੇ ਆਪ ਤੇ ਕਰਤੂਤਾ ਕਰਦੇ ਆ ਭੜਿਆ ਆਪਣਾ ਨਾਮ ਬਣਾਉਣ ਨੂੰ ਜਿੰਨਾ ਦੇ ਪੱਲੇ ਕੱਠ ਨਹੀਂ ਹੁੰਦਾ ਭੁੱਖ ਨਾ ਘੁੰਮਦੀ ਆ ਉਹ ਇਹੋ ਜਿਹੇ ਵਾਰਤਾਤਾ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ شریف ਸ਼ਹਿਰੀ ਤੇ ਬਿਜ਼ਨਸਮੈਨ ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਨਸਮ ਲਈ ਕੱਲ ਨੂੰ ਇਕੱਠਾ ਕਰ ਲਈ ਇਹਨਾਂ ਦੀਆਂ ਇਹ ਤਰੀਕੇ ਵਾਰਤਾਤ ਜਿਹੜੇ ਆ ਉਹ ਹੁੰਦੇ ਹੀ ਇਨਾਂ ਦੇ ਸਰ ਇਹ ਸੱਤਿਆ ਦੇ ਮਾਮਲੇ ਵਿੱਚ ਹੀ ਗੈਂਗਸਟਰ ਕੋਈ ਬਾਤ ਦੱਸੀ ਜਾ ਰਹੀ ਹੈ ਸਰ ਇੱਕ ਪੇਜ ਆ ਆਰਜੂ ਬਿਸ਼ਨੋਈ ਨਾਮ ਦਾ ਫੇਸਬੁਕ ਪੇਜ ਆ ਜੀ ਉਸ ਦੇ ਉੱਪਰ ਜ਼ਿੰਮੇਵਾਰੀ ਲਈ ਗਈ ਆ ਜੀ ਸਹੀ ਜ਼ਿੰਮੇਵਾਰੀ ਜਿਹੜੀ ਲਈ ਆ ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫੇਕ ਲਈ ਗਈ ਆ ਕਿਤੇ ਸਾਡੀ ਤਫਤੀਸ਼ ਨੂੰ ਘਬਰਾਹ ਕਰ ਲਈਤ ਨਹੀਂ ਲਈ ਗਈ ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ ਵੀ ਵਿਲ ਲੀਲ ਦੈਮ ਆਊ ਔਰ ਉਹਨਾਂ ਨੂੰ ਮਸਾਲੀ ਪੈਨਿਸ਼ਮੈਂਟ ਦੇ ਜੇਕਰ ਇਹੋ ਸਾਡਾ ਮਾਮਲਾ ਅਗਰ ਕਿਸੇ ਨੂੰ ਸਾਹਸ ਲੈਣਾ ਚਾਹੂਗਾ ਇਸ ਵਕਤ ਤਾਂ ਬਹਰਬੰਦ ਦੀ ਕਾਲ ਹੋ ਗਈ ਹੈਗੇ ਸੀ ਹੋੜ ਅਸੀਂ ਹਸਪੀਟਲ ਜਾ ਰਹੇ ਹਾਂ ਜਿਹੜੇ ਮੌਕੇ ਦੇ ਉੱਤੇ ਸਾਨੂੰ ਚਾਲ ਰੋਂਗ ਜਿਹੜੇ ਮਿਲੇ ਦੋ ਵਕ ਵਕ ਬੋਰਦੇ ਸੀਗੇ ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਸੇ ਨੇ ਅੱਗੇ ਫਰਦਰ ਵੀ ਜਿਹੜਾ ਹੈਗਾ ਵਾ ਕਿੱਥੋਂ ਕਿੱਥੋਂ ਤੱਕ ਲੀਡਸ ਗਈਆਂ ਨੇ ਸੋ so that is part of investigation ਇਸ ਮੌਕੇ ਤੇ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਬਟ ਮੈਂ ਤੁਹਾਨੂੰ ਇੱਕ ਦਿਨ ਦੱਸ ਦਿੰਨਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਕੱਢਿਆ ਸਰ ਕੋਈ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਕਿਉਂਕਿ ਜਦੋਂ ਵੀ ਜਿੱਥੇ ਵੀ ਪ੍ਰੋਸਪਰਿਟੀ ਹੁੰਦੀ ਆ ਜਿੱਥੇ ਵੀ ਤਰੱਕੀ ਹੁੰਦੀ ਆ ਇਹੋ ਜਿਹਾ ਮਾੜਾ ਅੰਸਰ ਜਾਂਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹਾ ਹਮਿਆਕਤ ਕਰਦੇ ਰਹਿੰਦੇ ਆ ਆਪਾ ਹੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ ਆਪਾਂ ਕਿਹੜਾ ਉਦੋਂ ਆਪਣਾ ਸ਼ਹਿਰ ਬਜ਼ਾਰ ਛੱਡ ਕੇ ਭੱਜ ਗਏ ਸੀ ਬਿਲਕੁਲ ਆਪਦਾ ਮਨਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਆ ਉਹ ਬਿਲਕੁਲ ਸਮਰਥ ਹੈਗੀ ਆ ਤੁਹਾਡੇ ਸਾਰਿਆਂ ਦੀ ਲੋਕਾਂ ਦੀ ਆਮ ਖਾਸ ਦੀ ਰਾਖੀ ਆ ਉਸਤੇ ਬਿਲਕੁਲ ਬਾਜ਼ਾਰ ਜਿਹੜਾ ਨੋਰਮਲ ਵਾਂਗੂ ਕੰਮ ਕਰਨਾ ਚਾਹੀਦਾ ਇਹ ਠੀਕ ਆ ਅੱਜ ਅਫਸੋਸ ਦੀ ਘੜੀ ਆ ਕਿ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ ਸਾਡਾ ਸਾਥੀ ਉਹ ਸਾਨੂੰ ਵਿਛੋੜਾ ਦੇ ਗਿਆ ਅਫਸ਼ੋਰ ਸਹੀ ਹੈ ਸਾਰਿਆਂ ਨੂੰ ਹੈਗਾ ਲੇਕਿਨ ਕੋਈ ਵੀ ਦਿਮਾਗ ਤੇ ਇਹ ਦਿਮਾਗ ਤੇ دہشت ਲਿਆਉਣ ਦੀ ਲੋੜ ਨਹੀਂ ਹੈਗੀ ਔਰ ਜਿਹੜੀ ਤੁਹਾਡੇ ਅੱਜ دہشت ਹੈਗੀ ਆ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਜਦੋਂ ਅਸੀਂ ਇਸ ਟੀਨ ਨੂੰ ਅਨਪਲੱਗ ਕਰ ਦਾਂਗੇ ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਸਜ਼ਾ ਮਿਲਦੀ ਦੇਖੂਗੀ ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਸੂਮ ਸਰ ਮਾਮਲਾ ਇਹ ਫਿਰੋਤੀ ਦਾ ਲੱਗਦਾ ਹੈ ਜੀ ਪਹਿਲੀ ਦ੍ਰਿਸ਼ਟੀ ਦੇ ਵਿੱਚ ਸੀ ਵੇਖੋ ਜਿਹੜਾ ਵੀ ਕੋਈ ਬੰਦਾ ਹੁੰਦਾ ਤੇ ਦੋ ਹੀ ਮਕਸਦ ਹੁੰਦੇ ਇੱਕ ਮਕਸਦ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ ਤਾਂ ਉਹ ਇਸ ਬਾਰਡਰ ਲੈਵਲ ਤੇ ਜਾਂਦਾ ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਂਸਾਂ ਵਾਲਾ ਜਾਂ ਆਪਣੀ دہشت ਪੜਾਉਣੀ ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਗੱਲ ਕਰਕੇ ਬਾਕੀਆਂ ਦੇ ਉੱਤੇ دہشت ਪਾ ਕੇ ਤੇ ਪੈਸਾ ਪੂਸਾ ਹੀ ਠਰਾਂ ਉਹੋ ਹੀ ਤਰੀਕੇ ਨਾਲ ਸੋਈ ਬੜੇ ਵਧੀਆ ਇੱਕ شریف ਆਪਦੇ ਬਿਜ਼ਨਸਮੈਨ ਸੀਗੇ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜੰਨੇ ਵੀ ਐਂਗਲ ਹੈਗੇ ਉਹਨਾਂ ਤੇ ਅਸੀਂ ਪੂਰੀ ਟੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਜੇਤੀ ਇਹਦਾ ਰਿਜ਼ਲਟ ਕੱਢਦੇ ਹਾਂ